ਜੋ ਹੰਸਰਾਜ ਹੰਸ ਇੱਕ ਸਾਜ਼ਿਸ਼ ਕਰਨੀ ਚਾਹੁੰਦਾ ਸੀ ਕਿ ਉਹ ਕਿਸਾਨਾਂ ਨੂੰ ਉਕਸਾ ਕੇ ਦਿਖਾਉਣਾ ਚਾਹੁੰਦਾ ਸੀ ਕਿ ਦਲਿਤਾਂ ਨਾਲ ਵਿਰੋਧ ਹੈ, ਦਲਿਤਾਂ ਨਾਲ ਧੱਕਾ ਹੁੰਦਾ ਆ। ਮਜ਼ਦੂਰ ਜਥੇਬੰਦੀਆਂ ਨੇ ਕਿਸਾਨਾਂ ਦਾ ਡਟਵਾਂ ਸਾਥ ਦਿੱਤਾ ਔਰ ਇਸ ਸਾਜ਼ਿਸ਼ ਦਾ ਮੂੰਹ ਭੰਨ ਦਿੱਤਾ ਹੈ। ਅਸਲ 'ਚ ਭਾਜਪਾ ਦੀ ਧਰੁਵੀਕਰਨ ਦੀ ਖੇਡ ਨੂੰ ਵੱਡੇ ਪੱਧਰ ਤੇ ਅੰਜਾਮ ਦੇ ਰਹੇ ਆਗੂ ਨੇ ਔਰ ਪੰਜਾਬ 'ਚ ਇੱਕ ਖਤਰਨਾਕ ਖੇਡ ਖੇਡੀ ਜਾ ਰਹੀ ਹੈ। ਇਸ ਦੀ ਇਸ ਉਕਸਾਊ ਕਾਰਵਾਈ ਦਾ ਸਖਤ ਨੋਟਿਸ ਲੈ ਕੇ ਇਸ ਦੀ ਉਮੀਦਵਾਰੀ ਰੱਦ ਕੀਤੀ ਜਾਵੇ। ਸਤਿਕਾਰਯੋਗ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 37 ਕਿਸਾਨ ਜਥੇਬੰਦੀਆਂ ਦੇ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਪ੍ਰਧਾਨ ਮੰਤਰੀ Narendra Modi ਦੀ ਪਟਿਆਲਾ ਫੇਰੀ ਦਾ ਜ਼ੋਰਦਾਰ ਤੇ ਡਟਵਾਂ ਵਿਰੋਧ ਕਰਨ ਦਾ ਸੱਦਾ ਦਿੱਤਾ ਸੀ। 37 ਕਿਸਾਨ ਜਥੇਬੰਦੀਆਂ ਦੇ ਕਾਫਲੇ ਪੰਜ ਰੂਟਾਂ ਤੋਂ ਅੱਗੇ ਵੱਧ ਕੇ ਪਟਿਆਲਾ ਸ਼ਹਿਰ ਵੱਲ ਨੂੰ ਤੁਰੇ ਔਰ ਸ਼ਾਂਤਮਈ ਪ੍ਰਦਰਸ਼ਨ ਹੋਏ। ਪੁਲਿਸ ਨੇ ਜਿੱਥੇ ਵੀ ਨਾਕਾਬੰਦੀ, ਬੈਰੀਕੇਡਿੰਗ ਕਰਕੇ ਰੋਕਿਆ, ਉੱਥੇ ਹੀ ਧਰਨੇ ਚਾਲੂ ਹੋਏ। ਪਰ ਇਹਦੇ 'ਚ ਇੱਕ ਬਹੁਤ ਸ਼ਰਾਰਤ ਭਰੀ ਕਾਰਵਾਈ ਵੀ ਹੈ ਜਿਹੜੀ ਭਾਜਪਾ ਦੇ ਆਗੂ ਹੰਸਰਾਜ ਹੰਸ ਨੇ ਜਿਹੜੀ ਉਹ ਕੀਤੀ ਹੈ, ਜਦੋਂ ਉਹ ਪਸਿਆਣਾ ਰੋਡ, ਪਟਿਆਲਾ ਸੰਗਰੂਰ ਰੋਡ ਤੇ ਪਸਿਆਣਾ ਬੈਰੀਕੇਡਿੰਗ ਦੇ ਉੱਪਰ ਧਰਨੇ 'ਚ ਆਪਣਾ ਕਾਫਲਾ ਜਾਣ ਬੁੱਝ ਕੇ ਲੈ ਕੇ ਆਏ ਔਰ ਉਹਨਾਂ ਨੇ ਪੂਰੀ ਇੱਕ ਉਕਸਾਊ ਤੇ ਸਾਜ਼ਿਸ਼ ਭਰੀ ਕਾਰਵਾਈ ਕੀਤੀ ਹੈ। ਔਰ ਇਸ ਧਰਨੇ 'ਚ ਉਹਨਾਂ ਨੇ ਦਲਿਤ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ, ਦਲਿਤ ਆਗੂ ਬਿੱਕਰ ਸਿੰਘ ਹਥੋਆ ਨੂੰ ਫੇਟ ਮਾਰ ਕੇ ਜ਼ਖਮੀ ਕੀਤਾ ਆ। ਅੱਜ ਜੋ ਹੰਸਰਾਜ ਹੰਸ ਇੱਕ ਸਾਜ਼ਿਸ਼ ਕਰਨੀ ਚਾਹੁੰਦਾ ਸੀ ਕਿ ਉਹ ਕਿਸਾਨਾਂ ਨੂੰ ਉਕਸਾ ਕੇ ਦਿਖਾਉਣਾ ਚਾਹੁੰਦਾ ਸੀ ਕਿ ਦਲਿਤਾਂ ਨਾਲ ਵਿਰੋਧ ਹੈ, ਦਲਿਤਾਂ ਨਾਲ ਧੱਕਾ ਹੁੰਦਾ ਆ, ਔਰ ਅੱਜ ਦਲਿਤ ਭਾਈਚਾਰੇ ਨੇ, ਮਜ਼ਦੂਰ ਜਥੇਬੰਦੀਆਂ ਨੇ ਕਿਸਾਨਾਂ ਦਾ ਡਟਵਾਂ ਸਾਥ ਦਿੱਤਾ ਔਰ ਇਸ ਸਾਜ਼ਿਸ਼ ਦਾ ਮੂੰਹ ਭੰਨ ਦਿੱਤਾ ਹੈ। ਉਸ ਦਾ ਦਲਿਤ ਆਗੂ ਨੂੰ ਫੇਟ ਮਾਰ ਕੇ ਜ਼ਖਮੀ ਕਰਨਾ ਇਹ ਦੱਸਦਾ ਆ ਕਿ ਉਹ ਕੋਈ ਫਕੀਰ ਨਹੀਂ, ਇਹ ਅਸਲ 'ਚ ਭਾਜਪਾ ਦੀ ਧਰੁਵੀਕਰਨ ਦੀ ਖੇਡ ਨੂੰ ਵੱਡੇ ਪੱਧਰ ਤੇ ਅੰਜਾਮ ਦੇ ਰਹੇ ਆਗੂ ਨੇ। ਚਾਹੇ ਉਹ ਰਵਨੀਤ ਬਿੱਟੂ, ਚਾਹੇ ਸੁਨੀਲ ਜਾਖੜ, ਚਾਹੇ ਹੰਸਰਾਜ ਹੰਸ, ਜੋ ਕੁਝ ਬੋਲ ਰਹੇ ਨੇ, ਇਹ ਪੰਜਾਬ 'ਚ ਸ਼ਹਿਰੀਆਂ ਨੂੰ ਪੇਂਡੂਆਂ ਦੇ ਖਿਲਾਫ ਲੜਾਉਣ ਦੀ ਸਾਜ਼ਿਸ਼ ਹੈ, ਦਲਿਤਾਂ ਨੂੰ ਜੱਟਾਂ ਦੇ ਖਿਲਾਫ ਲੜਾਉਣ ਦੀ ਸਾਜ਼ਿਸ਼ ਹੈ ਔਰ ਦਲਿਤਾਂ ਦੇ ਵਿੱਚ ਵੀ ਬਾਲਮੀਕੀਆਂ ਤੇ ਰਮਦਾਸੀਆਂ 'ਚ ਆਪਸੀ ਫੁੱਟ ਪਾਉਣ ਦੀ ਸਾਜ਼ਿਸ਼ ਹੈ ਜਿਹੜੀ। ਔਰ ਪੰਜਾਬ 'ਚ ਇੱਕ ਖਤਰਨਾਕ ਖੇਡ ਖੇਡੀ ਜਾ ਰਹੀ ਹੈ ਕਿ ਜਿਹੜਾ ਇੱਥੇ ਫਿਰਕੂ ਇਸ ਧਰੁਵੀਕਰਨ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ। ਇਸ ਸਾਜ਼ਿਸ਼ ਦਾ ਅੱਜ ਭਾਂਡਾ ਚੁਰਾਹੇ ਭੰਨ ਦਿੱਤਾ ਆ। ਇੱਕ ਦਲਿਤ ਆਗੂ ਨੂੰ ਫੇਟ ਮਾਰ ਕੇ ਜ਼ਖਮੀ ਕਰਨ ਨੇ। ਹੰਸਰਾਜ ਹੰਸ ਦਾ ਅੱਜ ਜ਼ੋਰਦਾਰ ਵਿਰੋਧ ਇਸ ਕਰਕੇ ਹੋਇਆ। ਅਸੀਂ ਪੰਜਾਬ ਦੇ ਚੋਣ ਕਮਿਸ਼ਨ ਤੋਂ ਅੱਜ ਇਹ ਮੰਗ ਕਰਦਾ ਸੰਯੁਕਤ ਕਿਸਾਨ ਮੋਰਚਾ ਕਿ ਇਸ ਗੱਲ ਦਾ ਸਖਤ ਨੋਟਿਸ ਲੈ ਕੇ, ਇਸ ਦੀ ਇਸ ਉਕਸਾਊ ਕਾਰਵਾਈ ਦਾ ਸਖਤ ਨੋਟਿਸ ਲੈ ਕੇ ਇਸ ਦੀ ਉਮੀਦਵਾਰੀ ਰੱਦ ਕੀਤੀ ਜਾਵੇ ਔਰ ਇਹ ਜੋ ਇੱਕ ਖੇਡ ਖੇਡੀ ਜਾ ਰਹੀ ਹੈ ਪੰਜਾਬ 'ਚ ਹਾਲਾਤ ਖਰਾਬ ਕਰਨ ਲਈ, ਉਸ ਦਾ ਜਿਹੜਾ ਪੰਜਾਬੀਆਂ ਨੂੰ ਜਿਹੜਾ ਸਾਵਧਾਨ ਹੋਣਾ ਚਾਹੀਦਾ ਔਰ ਭਾਜਪਾ ਨੂੰ ਇਸ ਗੱਲ ਦੀ ਸਜ਼ਾ ਦਿੰਦੇ ਹੋਏ ਉਹਨਾਂ ਨੂੰ ਹਰਾਉਣਾ ਚਾਹੀਦਾ।